ਸਤਿ ਸ੍ਰੀ ਅਕਾਲ ਜੀ। ਜੁੜ ਗਏ ਹੋ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਗੱਲਬਾਤ ਕਰਾਂਗੇ ਮੌਸਮ ਦੀ ਕਿ ਮੌਸਮ ਜਿਹੜਾ ਉਹ ਕਿਹੋ ਜਿਹਾ ਅੱਜ ਦੇ ਦਿਨ ਦੇ ਵਿੱਚ, ਕਿ ਮੌਸਮ ਦੇ ਵਿੱਚ ਇੱਕ ਬਦਲਾਵ ਬਾਰੇ ਜਿਹੜੀ ਅਪਡੇਟ ਆਈ ਆ, ਥੋੜ੍ਹਾ ਜਿਹਾ ਹੀ ਆ, ਕੋਈ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ। ਅਸੀਂ ਇਹ ਵੀ ਪਹਿਲਾਂ ਦੱਸ ਦਈਏ ਤੁਹਾਨੂੰ ਕਿ ਘਬਰਾਉਣ ਦੀ ਕੋਈ ਵੱਡੀ ਜ਼ਰੂਰਤ ਨਹੀਂ ਹੈਗੀ। ਹੋ ਸਕਦਾ ਉਹ ਸਿਸਟਮ ਟਲ ਗਿਆ ਹੋਵੇ, ਪਹਾੜੀ ਖੇਤਰਾਂ ਦੇ ਨੇੜੇ ਤੇੜੇ ਰਹਿ ਗਿਆ ਹੋਵੇ। ਇੱਕ ਹਲਕੀ ਸਿਸਟਮ ਹੀ ਦਿਖਾਈ ਦਿੱਤੀ ਹੈ, ਜਿਹੜੀ ਕਿ ਅੱਜ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ 32% ਚਾਂਸ ਮੀਂਹ ਦੇ ਜਿਹੜੀ ਦੇ ਰਹੀ ਸੀ, ਤੇ ਉਹਦੇ ਬਾਰੇ ਅਪਡੇਟ ਆ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਲੱਗੇ ਹਾਂ। ਤੇ ਤੁਹਾਨੂੰ ਸੈਟਲਾਈਟ ਦੀਆਂ ਤਸਵੀਰਾਂ, ਜੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਵਿੱਚੋਂ ਸੈਟਲਾਈਟ ਦੀ ਤਸਵੀਰ ਆ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਕਿੱਥੇ ਬੱਦਲ ਦੇਖੇ ਗਏ ਨੇ ਤਾਂ ਜ਼ਰੂਰ ਕਮੈਂਟ ਕਰਿਓ, ਚਾਹੇ ਉਹ ਸਵੇਰ ਦੇ ਪਹਿਲੇ ਘੰਟੇ ਸੀ, ਚਾਹੇ ਹੁਣ ਦੁਪਹਿਰ ਤੋਂ ਬਾਅਦ ਦੇ ਨੇ, ਚਾਹੇ ਉਹ ਦੇਰ ਸ਼ਾਮ ਦੇ ਹੋਣਗੇ, ਤਾਂ ਜ਼ਰੂਰ ਇੱਕ ਵਾਰੀ ਕਮੈਂਟ ਕਰ ਜਿਓ ਇਸ ਵੀਡੀਓ ਦੇ ਵਿੱਚ, ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਿਓ ਕਿ ਕਿੱਥੇ ਕੁ ਬੱਦਲਵਾਈ ਜਾਂ ਹਲਕੀ ਫੁਲਕੀ ਕਿਤੇ ਕਿਣਮਣ ਕਣੀ, ਜਿਵੇਂ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ, ਇਸ ਤਰ੍ਹਾਂ ਛਿੱਟਾ ਜਿਹੜਾ ਗਿਰ ਜਾਵੇ, ਇਸ ਤਰ੍ਹਾਂ ਦੀ ਕਿਣਮਣ ਕਣੀ ਦੇ ਜਿਹੜੀ ਸੰਭਾਵਨਾ ਬਣੀ ਹੋਈ ਸੀ ਅੱਜ ਦੇ ਦਿਨ। ਤਾਂ 32% ਚਾਂਸ ਨੇ। ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਵੀ ਤਸਵੀਰ ਦਿਖਾਵਾਂਗੇ ਤੇ ਉਸ ਤੋਂ ਬਾਅਦ ਪ੍ਰਾਈਵੇਟ ਸੰਸਥਾ ਦੇ ਜਿਹੜੇ ਸੈਟਲਾਈਟ ਆ ਉਸ ਦੀ ਤਸਵੀਰ ਵੀ ਜਿਹੜੀ, ਜਾਣੀ ਕਿ ਉਸ ਦੀ ਪਰਸੈਂਟੇਜ ਦੀ ਵੀ ਤਸਵੀਰ ਜਿਹੜੀ ਦਿਖਾਵਾਂਗੇ। ਜਿਹੜੇ ਸੱਜਣਾ ਮਿੱਤਰਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਸਪੋਰਟ ਕਰਿਓ ਜੀ, ਤੇ ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੋਸਤੋ ਹੁਣ ਦਿਖਾਉਣ ਲੱਗੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਲਕਾ ਜਿਹਾ ਸਿਸਟਮ ਜਿਹੜਾ ਪਹਾੜੀ ਖੇਤਰਾਂ ਦੇ ਨੇੜੇ ਤੇੜੇ ਲੱਗਿਆ ਹੋਇਆ, ਪਰੰਤੂ ਉਹਦਾ ਕੋਈ ਜ਼ਿਆਦਾ ਵੱਡੇ ਪੱਧਰ 'ਤੇ ਪੰਜਾਬ ਦੇ ਉੱਤੇ ਪ੍ਰਭਾਵ ਦੇਖਣ ਨੂੰ ਨਹੀਂ ਮਿਲ ਰਿਹਾ ਜੀ। ਇਹ ਦੇਖ ਸਕਦੇ ਹੋ ਹਿਮਾਚਲ ਦੇ ਵਿੱਚ, ਇਹ ਜੰਮੂ ਦੇ ਵਿੱਚ ਤੇ ਆ ਉੱਤਰਾਖੰਡ ਵਾਲੀ ਸਾਈਡ ਜਿਹੜਾ ਇਹ ਸਿਸਟਮ ਉੱਪਰਲੇ ਹਿੱਸਿਆਂ ਦੇ ਵਿੱਚ ਬਣਿਆ ਹੋਇਆ ਦਿਖਾਈ ਦੇ ਰਿਹਾ, ਤੇ ਆ ਇਧਰੋਂ ਬੰਗਾਲ ਦੀ ਖਾੜੀ ਵਾਲੀ ਸਾਈਡ ਤੋਂ ਇਹ ਸਿਸਟਮ ਉੱਪਰ ਵੱਲ ਨੂੰ ਹਲਕਾ ਜਿਹਾ ਵੱਧ ਰਿਹਾ, ਜਿਹੜਾ ਕਿ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਇਹ ਦਿੱਲੀ ਦੇ ਨੇੜੇ ਤੱਕ ਕਵਰ ਕਰ ਸਕਦਾ ਥੋੜ੍ਹੇ ਜਿਹੇ ਇਲਾਕਿਆਂ ਨੂੰ, ਪਰੰਤੂ ਇਹਦਾ ਕੋਈ ਮੀਂਹ ਵਾਲਾ ਜ਼ਿਆਦਾ ਵੱਡੇ ਪੱਧਰ ਦਾ ਜਿਹੜਾ ਸਿਸਟਮ ਹੈ ਇਹ ਮੀਂਹ ਦੇ ਲਈ ਅਨੁਕੂਲ ਨਹੀਂ ਹੈਗਾ, ਮੀਂਹ ਕੋਈ ਨਾ ਮਾਤਰ ਦੇ ਰੂਪ ਵਿੱਚ ਰਹੂਗਾ। ਤੇ ਆ ਰਾਜਸਥਾਨ ਦੇ ਵਿੱਚ ਵੀ ਟੁੱਟਵੇਂ ਜਿਹੇ ਬੱਦਲ, ਹਲਕੇ ਹਲਕੇ ਬੱਦਲ ਲੰਘਦੇ ਹੋਏ ਨਜ਼ਰ ਆ ਰਹੇ ਨੇ। ਤੇ ਬਾਕੀ ਪੰਜਾਬ ਦੇ ਵਿੱਚ ਵੀ ਜਿਹੜੇ ਇੱਕ ਦੋ ਖੇਤਰਾਂ ਨੂੰ ਛੱਡ ਕੇ ਬਾਕੀ ਖੇਤਰਾਂ ਦੇ ਵਿੱਚ ਦੀ ਜਿਹੜੀ ਮੌਸਮ ਦੀ ਤਸਵੀਰ ਆ ਉਹ ਸਾਫ਼ ਦਿਖਾਈ ਦੇ ਰਹੀ ਹੈ। ਸਿਰਫ ਕੁਝ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਜਿਹੜਾ ਬੱਦਲ ਆ ਉਹ ਆਪਾਂ ਨੂੰ ਥੋੜ੍ਹਾ ਬਹੁਤ ਦੇਖਣ ਨੂੰ ਮਿਲ ਸਕਦਾ ਹੈ, ਚਾਹੇ ਤਾਂ ਉਹ ਹਿਮਾਚਲ ਵਾਲੀ ਸਾਈਡ ਤੋਂ ਆ ਰਿਹਾ ਸਿਸਟਮ, ਚਾਹੇ ਜਿਹੜਾ ਇਹ ਦਿੱਲੀ ਵਾਲੀ ਸਾਈਡ ਤੋਂ, ਯਾਨੀ ਕਿ ਬੰਗਾਲ ਦੀ ਖਾੜੀ ਤੋਂ ਉੱਠਿਆ ਹੋਇਆ ਸਿਸਟਮ ਅੱਗੇ ਵੱਲ ਨੂੰ ਜਿਹੜਾ ਵੱਧ ਰਿਹਾ।
ਰਾਜਸਥਾਨ ਤੇ ਹਰਿਆਣਾ ਦੇ ਵਿੱਚ ਦੀ ਹੁੰਦਾ ਹੋਇਆ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਜਿਹੜੀ ਬਹੁਤ ਕਾਰਵਾਈ, ਯਾਨੀ ਕਿ ਬੂੰਦਾਬਾਂਦੀ ਜਾਂ ਛਿੱਟੇ ਦੇ ਰੂਪ ਦੇ ਵਿੱਚ ਕਰ ਸਕਦਾ ਹੈ। ਕੋਈ ਵੱਡੇ ਪੱਧਰ ਦੀ ਕਾਰਵਾਈ ਇਸ ਸਿਸਟਮ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਤੇ ਅਸੀਂ ਇਸ ਤੋਂ ਬਾਅਦ ਤੁਹਾਨੂੰ ਜਿਹੜਾ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀਆਂ ਤਸਵੀਰਾਂ ਨੇ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਤੁਸੀਂ ਬਣੇ ਰਹੋ ਸਾਡੇ ਨਾਲ ਇਸੇ ਤਰ੍ਹਾਂ। ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਜਿਹੜੀ ਅਪਡੇਟ ਆਉਂਦੀ ਹੈ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਜਾਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਤੋਂ ਵਿੱਚੋਂ, ਉਹ ਸਾਂਝੀ ਕਰਦੇ ਰਹਿਣੇ ਆ ਜੀ। ਇਹ ਦੇਖ ਸਕਦੇ ਹੋ ਟੂਡੇ ਦੀ ਜਿਹੜੀ ਇਹ ਡੇ ਦੀ ਤਸਵੀਰ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਕਿ ਬੱਦਲਵਾਈ ਦੇ ਨਾਲ ਹਲਕੀ ਬੂੰਦਾਬਾਂਦੀ ਜਾਂ ਹਲਕੇ ਛਿੱਟੇ ਜਿਹੜੇ, ਜਿਵੇਂ ਇਹ ਬੂੰਦ ਦੇ ਰੂਪ ਦੇ ਵਿੱਚ ਛਿੱਟਾ ਜਿਹੜਾ ਗਿਰ ਰਿਹਾ, ਇਸ ਤਰ੍ਹਾਂ ਕਾਰਵਾਈ ਅੱਜ ਦਿਨ ਵੇਲੇ ਕਿਸੇ ਵੀ ਇਲਾਕੇ ਦੇ ਵਿੱਚ ਹੋ ਸਕਦੀ ਹੈ, ਚਾਹੇ ਉਹ ਸਵੇਰ ਦੇ ਪਹਿਲੇ ਘੰਟੇ ਸੀ, ਚਾਹੇ ਉਹ ਦੁਪਹਿਰ ਤੋਂ ਬਾਅਦ ਦੇ ਘੰਟੇ ਨੇ, ਚਾਹੇ ਉਹ ਦੇਰ ਸ਼ਾਮ ਦੇ ਘੰਟੇ ਨੇ। ਇਹ ਕਿਸੇ ਵੀ ਇਲਾਕੇ ਦੇ ਵਿੱਚ, ਇਹ ਨਹੀਂ ਹੈਗਾ ਕਿ ਇੱਕ ਲਿਮਟਿਡ ਖੇਤਰ ਦੇ ਵਿੱਚ ਪਊ, ਇਹ ਕੋਈ ਜ਼ਰੂਰੀ ਨਹੀਂ। ਇਹ ਜਿੱਥੇ ਵੀ ਕੋਈ ਬੱਦਲ ਹਲਕਾ ਜਿਹਾ ਬਣਦਾ, ਕੋਈ ਸਿਸਟਮ ਥੋੜ੍ਹਾ ਬਹੁਤ ਪਹਾੜੀ ਖੇਤਰ ਦੇ ਨੇੜੇ ਤੇੜੇ ਬਣਦਾ, ਤਾਂ ਉਸ ਸਿਸਟਮ ਦੇ ਨਾਲ ਜਿਹੜੀ ਇਹ ਕਾਰਵਾਈ ਹੋ ਸਕਦੀ ਹੈ, ਕਿਉਂਕਿ ਇਸ ਦੇ ਵਿੱਚ ਪਰਸੈਂਟੇਜ ਹੈ ਜਿਹੜੀ ਉਹ 32% ਤੁਸੀਂ ਦੇਖ ਸਕਦੇ ਹੋ ਬਣੀ ਹੋਈ ਹੈ। ਇਹ ਦੇਖ ਸਕਦੇ ਹੋ, ਇਹਦੇ ਨਾਲ ਮੀਂਹ ਦੀ ਕਾਰਵਾਈ ਦਿਖਾਈ ਗਈ ਹੈ ਜੀ। 32% ਚਾਂਸ ਦਿਖਾਏ ਗਏ ਸੀ। ਤੇ ਉਸ ਤੋਂ ਬਾਅਦ ਹਵਾਵਾਂ ਨੇ ਜਿਹੜੀ ਹੈ ਨਾਰਥ ਵੈਸਟ, ਉਹ 7 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਉਸ ਤੋਂ ਬਾਅਦ ਰਾਤ ਦਾ ਮੌਸਮ ਦੇਖ ਸਕਦੇ ਤੁਸੀਂ, ਅੱਧੀ ਕੁ ਰਾਤ ਤੋਂ ਬਾਅਦ ਮੌਸਮ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਬਣ ਜੂਗਾ ਜੀ। ਇਹ ਦੇਖ ਸਕਦੇ ਹੋ 5% ਚਾਂਸ ਨੇ, ਕੋਈ ਵੱਡੇ ਪੱਧਰ ਦੀ ਕਾਰਵਾਈ ਮੀਂਹ ਦੀ ਹਾਲਾਤਾਂ ਦੀ ਦਿਖਾਈ ਨਹੀਂ ਦੇ ਰਹੀ। ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਇੱਕ ਹੋਰ ਸਿਸਟਮ ਦੀ ਜਿਹੜੀ ਤਸਵੀਰ ਹੈ ਜਿਹੜੀ ਦੂਸਰੀ ਇਸੇ ਸਿਸਟਮ ਸੈਟਲਾਈਟ ਦੀ, ਉਹ ਵੀ ਦਿਖਾ ਰਹੇ ਹਾਂ। 24 ਤਰੀਕ ਨੂੰ ਬਿਲਕੁਲ ਸਾਫ਼ ਹੈ ਜੀ, 15 ਨੂੰ ਸਾਫ਼ ਹੈ, 5% ਚਾਂਸ ਨੇ ਦੋਨੋਂ ਦਿਨ, ਸੌਰੀ, ਉਸ ਤੋਂ ਬਾਅਦ 25, 25 ਤੋਂ ਬਾਅਦ 26 ਤਰੀਕ ਨੂੰ ਵੀ 5% ਚਾਂਸ ਨੇ, 27 ਨੂੰ 4% ਨੇ, 28 ਨੂੰ ਵੀ ਜਿਹੜੇ 4% ਚਾਂਸ ਨੇ, 29 ਨੂੰ ਵੀ 5% ਚਾਂਸ ਰਹਿ ਗਏ ਜੀ। 30 ਨੂੰ ਵੀ ਜਿਹੜੇ ਰਾਤ ਆਪਾਂ ਨੂੰ 15-20% ਦਿਖਾਈ ਦੇ ਰਹੇ ਸੀ, ਉਹ ਅੱਜ ਘਟ ਕੇ 30 ਤਰੀਕ ਨੂੰ 5% ਰਹਿ ਗਏ ਜੀ। ਉਸ ਤੋਂ ਬਾਅਦ 31 ਤਰੀਕ ਨੂੰ ਜਿਹੜੇ 15% ਚਾਂਸ, ਯਾਨੀ ਕਿ ਫਿਰ ਹਲਕੀ ਜਿਹੀ ਬੂੰਦਾਬਾਂਦੀ ਦੀ ਤਸਵੀਰ ਦਿਖਾਈ ਗਈ ਆ। ਦੇਖ ਸਕਦੇ ਹੋ, ਪਲੱਸ ਮਾਈਨਸ ਦਾ ਨਿਸ਼ਾਨ ਹੁੰਦਾ ਜਦੋਂ, ਤਾਂ ਇਹ ਵੱਧ ਵੀ ਸਕਦਾ, ਘਟ ਵੀ ਸਕਦਾ। ਤੇ ਇਸ 1 ਤਰੀਕ ਨੂੰ, 1 ਨਵੰਬਰ ਨੂੰ ਜਿਹੜਾ ਮੌਸਮ ਆ ਉਹ ਬਿਲਕੁਲ ਸਾਫ਼ ਆ, ਯਾਨੀ ਕਿ 31 ਤਰੀਕ ਨੂੰ ਹਲਕਾ ਜਿਹਾ ਸਿਸਟਮ ਕਿਤੇ ਦਸਤਕ ਦੇ ਸਕਦਾ ਟੁੱਟਵੇਂ ਰੂਪ ਦੇ ਵਿੱਚ। ਕੋਈ ਵੱਡੇ ਪੱਧਰ ਦੀ ਕਾਰਵਾਈ ਬਾਰੇ ਇਸ ਸਿਸਟਮ ਨੇ ਹਜੇ ਜਿਹੜਾ ਇਸ ਸਿਸਟਮ ਬਾਰੇ ਕੋਈ ਅਪਡੇਟ ਨਹੀਂ ਆਈ ਜਾਂ ਕੋਈ ਦਿੱਕਤ ਨਹੀਂ ਆਈ ਇਸ ਸਿਸਟਮ ਦੇ ਵਿੱਚ ਕਿ ਅਸੀਂ ਦਿਖਾ ਸਕੀਏ ਕਿ ਤੁਹਾਨੂੰ ਕਿ ਭਾਰੀ ਮੀਂਹ ਪੈ ਸਕਦਾ ਜਾਂ ਇਹ ਹੋ ਸਕਦਾ। ਹਜੇ ਤੱਕ ਘਬਰਾਉਣ ਵਾਲੀ ਕਿਸਾਨ ਵੀਰਾਂ ਦੇ ਲਈ ਕੋਈ ਵੱਡੀ ਅਪਡੇਟ ਨਹੀਂ ਹੈਗੀ ਜੀ। ਤੁਸੀਂ ਜਿਉਂ ਦੀ ਤਿਉਂ ਕੰਮਕਾਰ ਕਰ ਸਕਦੇ ਹੋ। ਤੇ ਪਹਾੜੀ ਇਲਾਕਿਆਂ ਦਾ ਤੁਹਾਨੂੰ ਦਿਖਾਈ ਦਿੱਤਾ, ਹਿਮਾਚਲ ਤੋਂ ਤੇ ਜੰਮੂ ਤੋਂ ਰਾਜਸਥਾਨ, ਆਪਾਂ ਕਹਿ ਸਕਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਰਾਜਸਥਾਨ ਜਾਂ ਪਟਿਆਲੇ ਦੇ ਇਲਾਕੇ ਜਾਂ ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਕਿਤੇ ਨਾ ਕਿਤੇ ਹਲਕੀ ਫੁਲਕੀ ਕਿਣਮਣ ਕਣੀ ਜਿਹੜੀ ਅੱਜ ਵਾਲੇ ਸਿਸਟਮ ਨਾਲ ਹੋ ਸਕਦੀ ਹੈ ਜੀ। ਇੰਨੀ ਕੁ ਅਪਡੇਟ ਹੈ ਦੋਸਤੋ, ਤਾਂ ਸਮੇਂ ਦੇ ਉੱਤੇ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੇ ਆ। ਹੋਰ ਅਪਡੇਟ ਆਈ ਤਾਂ ਜ਼ਰੂਰ ਪਹੁੰਚਾਵਾਂਗੇ। ਤਦ ਤੱਕ ਲਈ ਤੁਸੀਂ ਬਣੇ ਰਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel ਮੌਸਮ ਪੰਜਾਬੀ ਦੇ ਨਾਲ। ਜਿਹੜੇ ਸੱਜਣਾ ਮਿੱਤਰਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਕੇ ਸਪੋਰਟ ਸਾਨੂੰ ਕਰਦੇ ਰਹੋ ਜੀ। ਤਾਂ ਇੰਨੀ ਕੁ ਅਪਡੇਟ ਆ, ਰਾਤ ਨੂੰ ਫਿਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਕਿ ਇਸ ਸਿਸਟਮ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਇਆ ਪਰਸੈਂਟੇਜ ਵਾਲਾ, ਤਾਂ ਇਹਦੇ ਵਿੱਚ ਕਿੰਨੇ ਪਰਸੈਂਟੇਜ ਹੋਰ ਵਾਧਾ ਜਾਂ ਇਜ਼ਾਫਾ ਹੁੰਦਾ ਜਾਂ ਘਟਦਾ ਸਿਸਟਮ, ਉਸ ਦੇ ਬਾਰੇ ਅਪਡੇਟ ਆ ਜਿਹੜੀ ਉਹ ਰਾਤ ਦੇ ਸਮੇਂ ਸਾਂਝੀ ਜ਼ਰੂਰ ਕਰਾਂਗੇ ਜੀ। ਜੇਕਰ ਗੱਲ ਕਰੀਏ ਦਿਨ ਦੇ ਤਾਪਮਾਨਾਂ ਦੀ, ਤਾਂ ਦਿਨ ਦੇ ਤਾਪਮਾਨ ਜਿਹੜੇ 30 ਤੋਂ 32 ਡਿਗਰੀ ਦੇ ਵਿੱਚ ਵਿੱਚ ਜਿਹੜੇ ਦਰਜ ਕੀਤੇ ਜਾ ਰਹੇ ਨੇ ਤੇ ਰਾਤਾਂ ਦੇ ਤਾਪਮਾਨ ਜਿਹੜੇ ਅੱਧੀ ਰਾਤ ਤੋਂ ਬਾਅਦ ਤਾਪਮਾਨ ਨੇ ਸਵੇਰ ਦੇ ਸਮੇਂ ਤੱਕ ਉਹ ਘਟ ਕੇ 16-17 ਡਿਗਰੀ ਦੇ ਕਰੀਬ ਜਿਹੜੇ ਤਾਪਮਾਨ ਨੇ ਉਹ ਪਹੁੰਚ ਚੁੱਕੇ ਨੇ। ਇੰਨੀ ਕੁ ਅਪਡੇਟ ਆ ਜੀ। ਦੇਰ ਸ਼ਾਮ, ਰਾਤ ਨੂੰ ਜਾਂ ਸ਼ਾਮ ਨੂੰ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।